ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਇਸ ਚੈਨਲ ਪਰਮਾਰਥ ਦੇ ਪਾਂਧੀ ਰਾਹੀਂ ਆਪ ਜੀ ਨਾਲ ਆਪਣੇ ਇਹ ਵਿਚਾਰ ਸਾਂਝੇ ਕਰ ਰਹੀ ਹਾਂ ਕਿ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਝਮੇਲਿਆਂ ਵਿੱਚੋਂ ਸਮਾਂ ਕੱਢ ਕੇ ਜੋ ਵੀ ਧਾਰਮਿਕ ਕਰਮ ਕਰ ਰਹੇ ਹਾਂ, ਉਹਨਾਂ ਦਾ ਮਕਸਦ ਸਾਡੀ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਗੁਰੂ ਨਾਲ ਪ੍ਰੀਤ ਵੀ ਹੈ ਕਿ ਬਸ ਇੱਕ ਦੂਜੇ ਨੂੰ ਦੇਖਾ ਦੇਖੀ ਇੱਕ ਰੀਤ ਸਮਝ ਕੇ ਹੀ ਕਰੀ ਜਾ ਰਹੇ ਹਨ। ਇਸ ਬਾਰੇ ਅੱਜ ਸਾਨੂੰ ਸੁਚੇਤ ਹੋਣ ਦੀ ਬਹੁਤ ਜ਼ਰੂਰਤ ਹੈ ਜੀ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ ਪਰ ਅਸੀਂ ਦੌੜ ਬਹੁਤ ਜ਼ਿਆਦਾ ਲਗਾ ਰਹੇ ਹਾਂ, ਉਹ ਵੀ ਕਾਹਦੇ ਲਈ? ਅੱਜ ਦੇ ਦੌਰ ਵਿੱਚ ਮਨੁੱਖ ਦੀ ਬਿਰਤੀ ਜ਼ਿਆਦਾਤਰ ਪਦਾਰਥਵਾਦੀ ਹੋ ਗਈ ਹੈ। ਅਸੀਂ ਜ਼ਿਆਦਾ ਪੜ੍ਹਾਈ ਲਿਖਾਈ ਵੀ ਦੁਨੀਆ ਵਿੱਚ ਰੁਤਬਾ ਹਾਸਲ ਕਰਕੇ ਉੱਘਾ ਹੋਣ ਲਈ ਜਾਂ ਦੁਨਿਆਵੀ ਧਨ ਦੌਲਤ ਦੀ ਪ੍ਰਾਪਤੀ ਲਈ ਹੀ ਕਰਦੇ ਹਾਂ ਜੀ। ਇਸ ਕਲਯੁਗ, ਇਹ ਭਾਵ ਕਲਾ ਦੇ ਯੁੱਗ ਵਿੱਚ ਪ੍ਰਾਣੀ ਇੱਕ ਮਸ਼ੀਨ ਬਣ ਕੇ ਰਹਿ ਗਿਆ ਹੈ। ਇਸੇ ਮਾਇਆ ਜਾਲ ਦੇ ਭਵਜਲ ਵਿੱਚ ਭਟਕਦਿਆਂ ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਜੀਵਨ ਦਾ ਇਹ ਸਫ਼ਰ ਕਦੋਂ ਅੰਤਲੇ ਪੜਾਅ 'ਤੇ ਆ ਜਾਂਦਾ ਹੈ, ਜਿੱਥੇ ਅੰਧ ਵਿਸ਼ਵਾਸ ਤੇ ਅਗਿਆਨਤਾ ਮਨੁੱਖ ਨੂੰ ਧਰਾਤਲ ਵਿੱਚ ਸੁੱਟਦੇ ਹਨ, ਉੱਥੇ ਬਹੁਤਾ ਦਿਮਾਗੀ ਗਿਆਨ ਵੀ ਉਸ ਨੂੰ ਆਪਣੇ ਮੂਲ ਨਾਲ ਜੁੜਨ ਨਹੀਂ ਦਿੰਦਾ, ਕਿਉਂਕਿ ਜਿੰਨੀ ਸਾਡੀ ਬਿਰਤੀ ਸੰਸਾਰ ਵੱਲ ਵੱਧ ਗਈ ਹੈ, ਉਨੀ ਹੀ ਆਪਣੇ ਵੱਲ ਘਟ ਗਈ ਹੈ। ਇਸ ਪਦਾਰਥਵਾਦੀ ਸੋਚ ਕਰਕੇ ਸਾਨੂੰ ਦੁਨਿਆਵੀ ਪਦਾਰਥ ਤੇ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਤਾਂ ਬਹੁਤ ਮਿਲ ਜਾਂਦੀਆਂ, ਪਰ ਅੰਦਰ ਦਾ ਸਕੂਨ ਤੇ ਸਬਰ ਸੰਤੋਖ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ ਜੀ। ਅਸੀਂ ਭਾਵੇਂ ਜਿੰਨੀ ਮਰਜ਼ੀ ਦੁਖੀ ਤੇ ਬੇਚ ਬੇਚੈਨ ਰਹਿੰਦੇ ਹੋਈਏ, ਪਰ ਇਸ ਬੇਚੈਨ ਬੇਚੈਨੀ ਤੋਂ ਨਿਜਾਤ ਪਾਉਣ ਲਈ ਨਾ ਸਾਡੀ ਉੱਚੀ ਸੋਚ ਹੈ, ਨਾ ਹੀ ਸਾਡੇ ਕੋਲ ਵਿਹਲ ਹੈ, ਕਿਉਂਕਿ ਅਸੀਂ ਤਾਂ ਆਪਣੇ ਜ਼ਰੂਰੀ ਕੰਮਾਂ ਵਿੱਚ ਬਹੁਤ ਜ਼ਿਆਦਾ ਰੁੱਝੇ ਰਹਿੰਦੇ ਹਾਂ। ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਜੀ ਰਾਗ ਆਸਾ ਅੰਦਰ ਸਾਨੂੰ ਸਮਝਾ ਰਹੇ ਹਨ, ਜਿਨੀ ਨਾਮ ਵਿਸਾਰਿਆ, ਜਿਨੀ ਨਾਮ ਵਿਸਾਰਿਆ ਦੂਜੇ ਭਰਮ ਭੁਲਾਈ, ਮੂਲ ਛੋਡ ਡਾਲੀ ਲੱਗੇ ਕਿਆ ਪਾਵੇ ਛਾਈ। ਬਿਨ ਨਾਮੇ ਕਿਉ ਛੁੱਟੀਐ ਜੇ ਜਾਣੇ ਕੋਈ, ਗੁਰਮੁਖ ਹੋਏ ਤਾਂ ਛੁੱਟੀਐ ਮਨਮੁਖ ਪਤ ਖੋਈ। ਸੋ ਅਸੀਂ ਆਪਣੀ ਬਾਹਰਮੁਖੀ ਬਿਰਤੀ ਦੇ ਕਾਰਨ ਭਾਵੇਂ ਸੰਸਾਰ ਦੇ ਪਦਾਰਥਾਂ ਵੱਲ ਭੱਜਦੇ ਹੋਈਏ, ਭਾਵੇਂ ਧਰਮੀ ਬਣ ਕੇ ਬਾਹਰਲੇ ਸਰੀਰਕ ਧਾਰਮਿਕ ਕਰਮ ਕਾਂਡ ਕਰਕੇ ਆਪਣਾ ਧਰਮ ਕਮਾ ਰਹੇ ਹੋਈਏ, ਦੋਹਾਂ ਹਾਲਤਾਂ ਵਿੱਚ ਅਸੀਂ ਪਰਮਾਤਮਾ ਤੋਂ ਬਹੁਤ ਦੂਰ ਹਾਂ, ਕਿਉਂਕਿ ਅਸੀਂ ਆਪਣੀਆਂ ਸਮਾਜਿਕ ਰਸਮਾਂ ਦੇ ਨਾਲ ਹੀ ਧਾਰਮਿਕ ਕੰਮਾਂ ਨੂੰ ਰਸਮਾਂ ਬਣਾ ਕੇ ਰਲਗੱਡ ਕਰ ਲਿਆ। ਜਿਵੇਂ ਸਮਾਜ ਵਿੱਚ ਰਹਿੰਦਾ ਮਨੁੱਖ ਬਹੁਤ ਸਾਰੇ ਰੀਤੀ ਰਿਵਾਜਾਂ ਵਿੱਚ ਜਕੜਿਆ ਹੋਇਆ ਹੈ, ਇਵੇਂ ਹੀ ਧਾਰਮਿਕ ਖੇਤਰ 'ਚ ਆਪਣੇ ਆਪਣੇ ਮਤਾਂ ਦੀਆਂ ਰਹਿਤਾਂ ਨੂੰ ਆਪਣੇ ਆਪਣੇ ਰੀਤੀ ਰਿਵਾਜਾਂ ਨਾਲ ਜੋੜ ਰੱਖਿਆ ਹੈ। ਪਰਮਾਤਮਾ ਦਾ ਤਾਂ ਇੱਕੋ ਧਰਮ ਵਿਧਾਨ ਜੁਗਾਂ ਜੁਗੰਤਰ ਤੋਂ ਚੱਲਿਆ ਆ ਰਿਹਾ ਹੈ। ਧਰਮ ਸਿਰਫ ਇੱਕ ਹੀ ਹੈ, ਪਰ ਮਾਰਗ ਸਭ ਦੇ ਆਪਣੇ ਆਪਣੇ ਹਨ।
ਪਰ ਲੋਕਾਂ ਨੇ ਧਰਮਾਂ ਵਿੱਚ ਵੰਡੀਆਂ ਪਾ ਕੇ ਪਰਮਾਤਮਾ ਨੂੰ ਵੀ ਵੰਡ ਲਿਆ। ਇਤਿਹਾਸ ਗਵਾਹ ਹੈ ਕਿ ਹੁਣ ਤੱਕ ਧਰਮਾਂ ਦੀ ਖਾਤਰ ਮਨੁੱਖਤਾ ਲੜ ਲੜ ਮਰਦੀ ਰਹੀ, ਜਦ ਕਿ ਨਫ਼ਰਤ ਦੀ ਭਾਵਨਾ ਧਰਮ ਦਾ ਆਧਾਰ ਨਹੀਂ। ਧਰਮ ਤਾਂ ਮਨੁੱਖਤਾ ਨੂੰ ਜੀਵਨ ਜਾਚ ਸਿਖਾਉਂਦਾ ਹੈ, ਆਪਸ ਵਿੱਚ ਪ੍ਰੇਮ ਭਾਵਨਾ ਨਾਲ ਰਹਿਣਾ ਸਿਖਾਉਂਦਾ ਹੈ। ਆਪਣੇ ਆਪਣੇ ਮਾਰਗ ਦੇ ਰੀਤੀ ਰਿਵਾਜਾਂ ਅਨੁਸਾਰ ਕੋਈ ਪੱਥਰਾਂ ਦੀਆਂ ਮੂਰਤੀਆਂ ਦੀ ਪੂਜਾ ਕਰਨ ਲੱਗ ਪਏ, ਤੀਰਥ ਇਸ਼ਨਾਨ ਅਤੇ ਵਰਤ ਆਦਿ ਰੱਖਣੇ ਰੱਖਣ ਲੱਗ ਪਏ, ਕੋਈ ਮੜ੍ਹੀ ਮਸਾਨਾਂ ਉੱਤੇ ਦੀਵੇ ਬਾਲ ਕੇ ਉਹਨਾਂ ਨੂੰ ਪੂਜਣ ਲੱਗ ਪਏ। ਸਿਰਫ ਅਗਿਆਨਤਾ ਕਾਰਨ ਉਹਨਾਂ ਨੂੰ ਲੱਗਦਾ ਹੈ ਕਿ ਉਹ ਇਹ ਸਭ ਕੁਝ ਕਰਕੇ ਪਰਮਾਤਮਾ ਨੂੰ ਖੁਸ਼ ਕਰ ਲੈਣਗੇ। ਪਰ ਸੰਗਤ ਜੀ, ਇਹਨਾਂ ਕਰਮ ਕਾਂਡਾਂ ਨਾਲ ਪਰਮਾਤਮਾ ਨਾਲ ਸੱਚੀ ਪ੍ਰੀਤ ਨਹੀਂ ਬਣ ਸਕਦੀ। ਉਸਦੀ ਪ੍ਰੇਮਾ ਭਗਤੀ ਹੀ ਉਸ ਨਾਲ ਸੱਚੀ ਪ੍ਰੀਤ ਕਹੀ ਜਾ ਸਕਦੀ ਹੈ। ਰਾਗ ਬੈਰਾੜੀ ਵਿੱਚ ਗੁਰੂ ਰਾਮਦਾਸ ਜੀ ਫਰਮਾ ਰਹੇ ਹਨ, ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ, ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇੱਕ ਖਿਨ ਮੈਂ ਵਿਸਰ ਸਭ ਜਾਏ। ਧਰਮ ਦਾ ਆਧਾਰ ਹੈ ਹੁੰਦਾ ਜੀ ਸ਼ਰਧਾ, ਸ਼ਰਧਾ ਦਾ ਆਧਾਰ ਵਿਸ਼ਵਾਸ, ਵਿਸ਼ਵਾਸ ਦਾ ਆਧਾਰ ਪ੍ਰੀਤ ਅਤੇ ਪ੍ਰੀਤ ਦਾ ਆਧਾਰ ਭਾਵਨਾ ਹੈ ਜੀ। ਜਦੋਂ ਮਨੁੱਖ ਦੇ ਅੰਦਰ ਉਸ ਵਾਹਿਗੁਰੂ ਲਈ ਪ੍ਰੇਮ ਭਾਵਨਾ ਪੈਦਾ ਹੋ ਜਾਵੇ ਤਾਂ ਉਹ ਧਰਮ ਦੇ ਰਾਹ ਉੱਤੇ ਚੱਲਣਾ ਸ਼ੁਰੂ ਕਰਦਾ ਹੈ। ਧਰਮ ਅਤੇ ਸ਼ਰਧਾ ਵਿਸ਼ਵਾਸ 'ਤੇ ਖੜ੍ਹੇ ਹਨ। ਜਦੋਂ ਮਨ ਵਿੱਚ ਪੂਰਾ ਵਿਸ਼ਵਾਸ ਹੋ ਜਾਂਦਾ ਹੈ ਤਾਂ ਹੀ ਸ਼ਰਧਾ ਉਤ ਉਤਪੰਨ ਹੁੰਦੀ ਹੈ। ਜਦੋਂ ਇੱਕ ਸ਼ਰਧਾਲੂ ਧਰਮ ਦੇ ਰਾਹ 'ਤੇ ਚੱਲਣਾ ਚਾਹੁੰਦਾ ਹੈ, ਜਾਂ ਕਹਿ ਲਓ ਕਿ ਉਹ ਗੁਰਬਾਣੀ ਗੁਰੂ ਦੀ ਸ਼ਰਨ ਵਿੱਚ ਜਾਂਦਾ ਹੈ, ਤਾਂ ਅੱਗੇ ਇਹ ਅਵਸਥਾ ਆ ਜਾਂਦੀ ਹੈ ਕਿ ਉਸਨੂੰ ਸਹੀ ਮਾਰਗ ਦਿਖਾਈ ਨਹੀਂ ਦਿੰਦਾ, ਕਿਉਂਕਿ ਮਾਰਗ ਦੇਣ ਵਾਲੇ ਬਹੁਤ ਸਾਰੇ ਆਪਣੇ ਲੋਭ ਲਾਲਚ ਕਰਕੇ ਉਸਨੂੰ ਪੁਰ ਬੇਲੋੜੀਆਂ ਪੁਰਾਤਨ ਰਸਮੀ ਰੀਤਾਂ ਵਿੱਚ ਉਲਝਾਈ ਰੱਖਦੇ ਹਨ। ਧਰਮ ਦੇ ਨਾਂ 'ਤੇ ਉਹ ਆਪਣੀ ਰੋਜੀ ਰੋਟੀ ਕਮਾਉਂਦੇ ਹਨ। ਗੁਰਬਾਣੀ ਸਾਡੇ ਸਾਰਿਆਂ ਲਈ ਚਾਨਣ ਮੁਨਾਰਾ ਹੈ, ਇੱਕ ਆਤਮਿਕ ਗਿਆਨ ਹੈ। ਇੱਕ ਗੁਰਸਿੱਖ ਦਾ ਫਰਜ਼ ਹੈ ਕਿ ਮਾਇਆ ਦੇ ਵਿਕਾਰਾਂ ਨੂੰ ਛੱਡ ਕੇ ਗੁਰੂ ਦੀ ਬਾਣੀ ਤੋਂ ਆਪ ਸੇਧ ਲਵੇ ਅਤੇ ਹੋਰਨਾਂ ਨੂੰ ਵੀ ਸੱਚੇ ਨਾਮ ਦਾ ਉਪਦੇਸ਼ ਦੇਵੇ। ਅਜਿਹੇ ਅਜਿਹੇ ਲੋਕਾਂ ਬਾਰੇ ਪੰਜਵੇਂ ਪਾਤਸ਼ਾਹ ਉਹਨਾਂ ਦਾ ਜੋ ਪਾਜ ਉਘਾੜਦੇ ਹਨ, ਫਰਮਾਉਂਦੇ ਹਨ, ਭੇਖ ਦਿਖਾਵੇ ਸੱਚ ਨਾ ਕਮਾਵੇ, ਭੇਖ ਦਿਖਾਵੇ ਸੱਚ ਨਾ ਕਮਾਵੇ, ਕਹਿਤੋ ਮਹਿਲੀ ਨਿਕਟ ਨਾ ਆਵੇ। ਅਤੀਤ ਸਦਾਏ ਮਾਇਆ ਕਾ ਮਾਤਾ, ਮਨ ਨਹੀਂ ਪ੍ਰੀਤ ਕਹੇ ਮੁਖ ਰਾਤਾ। ਸੋ ਗੁਰੂ ਸਾਹਿਬਾਨਾਂ ਦੀਆਂ ਮੂਰਤੀਆਂ ਜੋ ਚਿੱਤਰਕਾਰ ਦੀ ਕਲਪਨਾ ਨਾਲ ਬਣਾਈਆਂ ਗਈਆਂ ਹਨ ਜੀ, ਅਸੀਂ ਉਹਨਾਂ ਦੇ ਅੱਗੇ ਜੋਤ ਜਗਾਉਂਦੇ ਹਾਂ, ਧੂਪ ਬੱਤੀ ਕਰਦੇ ਹਾਂ ਅਤੇ ਆਰਤੀ ਵੀ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਗੁਰਦੁਆਰੇ ਜਾ ਕੇ ਦੀਵੇ ਜਗਾਉਂਦੇ ਹਾਂ। ਕੀ ਅਸੀਂ ਇਹ ਬੇਲੋੜੇ ਕਰਮਕਾਂਡ ਨਹੀਂ ਕਰਦੇ? ਕੀ ਇਹ ਰੀਤੀ ਰਿਵਾਜ ਗੁਰਮਤਿ ਵਿੱਚ ਪ੍ਰਵਾਨ ਹਨ? ਅਸੀਂ ਉਸ ਪਰਮ ਜੋਤ ਦੇ ਅੱਗੇ ਦੀਵੇ ਬਾਲ ਕੇ ਇਹ ਸਾਬਤ ਕਰਦੇ ਹਾਂ ਕਿ ਸਾਡੇ ਦੀਵੇ ਦੀ ਜੋਤ ਉਸ ਪਰਮਾਤਮ ਜੋਤ ਤੋਂ ਵੀ ਵੱਡੀ ਹੈ, ਜਿਸ ਦੀ ਜੋਤ ਸਾਰੇ ਸੰਸਾਰ ਵਿੱਚ ਜਗ ਰਹੀ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮਹਿ ਚਾਨਣ ਹੋਏ। ਗੁਰੂ ਵਾਕ ਅਨੁਸਾਰ ਅਸੀਂ ਗੁਰਦੁਆਰੇ ਸਤਸੰਗਤ ਕਰਨ ਜਾਂਦੇ ਹਾਂ, ਬਾਣੀ ਦੀ ਵਿਚਾਰ ਸੁਣਨ ਜਾਂਦੇ ਹਾਂ, ਤਾਂ ਕਿ ਗੁਰਬਾਣੀ ਤੋਂ ਗਿਆਨ ਲੈ ਕੇ ਆਪਣੇ ਅੰਦਰ ਦੀ ਜੋਤ ਜਗਾ ਸਕੀਏ, ਜਿਸ 'ਤੇ ਮਾਇਆ ਦੇ ਵਿਕਾਰਾਂ ਦੀ ਜ਼ਹਿਰੀਲੀ ਰੰਗਤ ਚੜ੍ਹ ਚੁੱਕੀ ਹੈ। ਆਤਮ ਗਿਆਨ ਦੇ ਪ੍ਰਕਾਸ਼ ਨਾਲ ਹੀ ਉਹ ਭਰਮ ਭੁਲੇਖਿਆਂ ਦੀ ਮੈਲ ਦੂਰ ਹੋ ਸਕਦੀ ਹੈ ਅਤੇ ਅਸੀਂ ਉਸ ਪਰਮਾਤਮ ਜੋਤ ਦੀ ਪਹਿਚਾਣ ਕਰ ਸਕਦੇ ਹਾਂ ਜੋ ਸਾਡੇ ਸਾਰਿਆਂ ਦੇ ਅੰਦਰ ਜਗ ਰਹੀ ਹੈ ਜੀ। ਬਾਣੀ ਦੀ ਵਿਚਾਰ ਕਰਨ ਨਾਲ ਬੁੱਧੀ ਆਤਮ ਵਿਸ਼ੈਣੀ ਹੋ ਜਾਂਦੀ ਹੈ। ਫਿਰ ਉਹ ਆਤਮਿਕ ਸੇਧ ਲੈ ਕੇ ਉਹ ਜਿਹੜਾ ਜਗਿਆਸੂ ਆ, ਉਹ ਆਪਣੇ ਇਹਨਾਂ ਫਾਲਤੂ ਦੀਆਂ ਰੀਤਾਂ ਰਿਵਾਜਾਂ ਤੋਂ ਨਿਜਾਤ ਪਾ ਕੇ ਪਰਮਾਰਥ ਨਾਲ ਜੁੜ ਸਕਦਾ ਹੈ। ਪਰੰਤੂ ਇਹ ਸਭ ਕੁਝ ਪਰਮਾਤਮਾ ਦੀ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ। ਜੇ ਕਿਸੇ ਭਾਗਾਂ ਵਾਲੇ ਉੱਤੇ ਹੋ ਜਾਵੇ ਤਾਂ ਫਿਰ ਉਸ ਗੁਰਮੁਖ ਦੇ ਸੁੱਤੇ ਭਾਗ ਵੀ ਜਾਗ ਜਾਂਦੇ ਹਨ ਜੀ। ਪੰਜਵੇਂ ਪਾਤਸ਼ਾਹ ਰਾਗ ਆਸਾ ਅੰਦਰ ਫਰਮਾ ਰਹੇ ਹਨ, ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁਖ ਲਗੇ ਨ ਕੋਏ, ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੋ ਗੁਰਮੁਖ ਪਿਆਰਿਓ, ਸਮਾਜ ਵਿੱਚ ਰਹਿੰਦਿਆਂ ਦੁੱਖ ਸੁੱਖ ਵੇਲੇ ਅਸੀਂ ਜਨਮ ਤੋਂ ਲੈ ਕੇ ਮਰਨ ਤੱਕ ਦੀਆਂ ਧਾਰਮਿਕ ਰਸਮਾਂ ਕਰਦੇ ਹਾਂ, ਕਿਉਂਕਿ ਸਾਨੂੰ ਕਰਨੀਆਂ ਪੈਂਦੀਆਂ। ਇਹ ਸਾਡੀ ਰੀਤ ਹੈ ਜੋ ਅਸੀਂ ਲੋਕਾਚਾਰੀ ਕਰਨੀ ਹੁੰਦੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਘਰ ਵਿੱਚ ਲਿਆ ਕੇ ਕਿਸੇ ਗੁਰਸਿੱਖ ਪਾਠੀ ਕੋਲੋਂ ਪਾਠ ਕਰਵਾਉਂਦੇ ਹਾਂ। ਬਹੁਤ ਘੱਟ ਲੋਕ ਹੋਣਗੇ ਜੋ ਆਪ ਪਾਠ ਕਰਦੇ ਹੋਣ। ਸਾਰੇ ਸਾਕ ਸੰਬੰਧੀਆਂ ਨੂੰ ਸੱਦ ਕੇ ਅਸੀਂ ਉਹਨਾਂ ਦੀ ਆਓ ਭਗਤ ਵਿੱਚ ਲੱਗ ਜਾਂਦੇ ਹਾਂ। ਅਸੀਂ ਤਾਂ ਬੈਠ ਕੇ ਬਾਣੀ ਨੂੰ ਸੁਣਦੇ ਵੀ ਨਹੀਂ। ਉਹ ਸਿੰਘ ਪਾਠੀ ਆਪਣੀ ਸੇਵਾ ਕਰਕੇ ਬਣਦੀ ਭੇਟਾ ਲੈ ਕੇ ਚਲਾ ਜਾਂਦਾ ਹੈ। ਸਾਡੇ ਪੱਲੇ ਰਹਿ ਜਾਂਦੀ ਹੈ ਲੋਕਾਂ ਦੀ ਵਾਹ ਵਾਹ, ਬਈ ਖਾਣਾ ਬਹੁਤ ਵਧੀਆ ਸੀ, ਬਹੁਤ ਖਰਚ ਕੀਤਾ। ਇਹੀ ਸਭ ਕੁਝ ਬਾਅਦ ਵਿੱਚ ਸੁਣਨ ਨੂੰ ਮਿਲਦਾ ਹੈ। ਕਦੀ ਕੋਈ ਇਹ ਕਹਿੰਦਾ ਨਹੀਂ ਸੁਣਿਆ ਕਿ ਅੱਜ ਗੁਰੂ ਦੀ ਬਾਣੀ ਜਾਂ ਕੀਰਤਨ ਸੁਣ ਕੇ ਆਨੰਦ ਆ ਗਿਆ। ਬਾਣੀ ਦਾ ਇੱਕ ਅੱਖਰ ਵੀ ਜ਼ਿਆਦਾਤਰ ਸਾਡੇ ਲੋਕਾਂ ਦੇ ਹਿਰਦੇ ਤੱਕ ਨਹੀਂ ਅੱਪੜਦਾ। ਕੀ ਇਹ ਸਭ ਕੁਝ ਨੂੰ ਅਸੀਂ ਆਪਣੇ ਗੁਰੂ ਨਾਲ ਪ੍ਰੀਤ ਕਹਾਂਗੇ? ਇਹ ਸਭ ਅਸੀਂ ਰੀਤਾਂ ਹੀ ਤਾਂ ਨਿਭਾ ਰਹੇ ਹਾਂ। ਜੋ ਧਾਰਮਿਕ ਕਰਮ ਅਸੀਂ ਸਿਰਫ ਲੋਕ ਦਿਖਾਵੇ ਲਈ ਕਰਦੇ ਹਾਂ, ਉਹ ਸਿਰਫ ਕਰਮ ਕਾਂਡ ਹੀ ਕਹੇ ਜਾ ਸਕਦੇ ਹਨ। ਪ੍ਰਭੂ ਪ੍ਰੇਮ ਦੀ ਇਸ ਵਿੱਚ ਕੋਈ ਭਾਵਨਾ ਨਹੀਂ ਦਿਖਾਈ ਦਿੰਦੀ।
ਸਿਰਫ ਅਸੀਂ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ ਕਿ ਅਸੀਂ ਬਹੁਤ ਧਰਮੀ ਹਾਂ, ਅਸੀਂ ਆਪਣੇ ਗੁਰੂ ਨੂੰ ਮੰਨਦੇ ਹਾਂ, ਪਰ ਗੁਰੂ ਕੀ ਕਹਿ ਰਿਹਾ ਹੈ, ਕੀ ਸਮਝਾ ਰਿਹਾ ਹੈ, ਉਹ ਨਹੀਂ ਮੰਨਦੇ। ਅਸਲ ਵਿੱਚ ਇਹਨਾਂ ਕਰਮਾਂ ਨਾਲ ਗੁਰੂ ਨਾਲ ਕੋਈ ਸਾਂਝ ਨਹੀਂ ਜੀ ਬਣਦੀ। ਸੋ ਪੰਜਵੇਂ ਪਾਤਸ਼ਾਹ ਰਾਗ ਬਿਲਾਵਲ ਅੰਦਰ ਸਮਝਾ ਰਹੇ ਹਨ, ਅਵਰ ਕਰਮ ਸਭ ਲੋਕਾਚਾਰ, ਅਵਰ ਕਰਮ ਸਭ ਲੋਕਾਚਾਰ, ਮਿਲ ਸਾਧੂ ਸੰਗ ਹੋਏ ਉਧਾਰ। ਸੋ ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਵਾਉਣ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਰੁਮਾਲਾ ਸਾਹਿਬ ਭੇਂਟ ਕਰਦੇ ਹਾਂ ਤਾਂ ਪਾਠੀ ਸਿੰਘ ਨਾਲ ਦੀ ਨਾਲ ਸ਼ਬਦ ਗਾਇਨ ਕਰਨ ਲੱਗ ਪੈਂਦੇ ਹਨ। ਪ੍ਰੇਮ ਪਟੋਲਾ ਤੈਸਾ ਦਿੱਤਾ ਢੱਕਣ ਕੋ ਪਤ ਮੇਰੀ। ਕਈ ਵਾਰੀ ਤਾਂ ਢਾਡੀ ਸਿੰਘ ਵੀ ਇਸ ਸ਼ਬਦ ਨੂੰ ਗਾਉਂਦੇ ਸੁਣਦੇ ਸੀ, ਛੋਟੇ ਹੁੰਦਿਆਂ ਬਹੁਤ ਸੁਣਿਆ ਸੀ ਅਸੀਂ। ਉਸ ਵਕਤ ਇਹ ਸਮਝ ਨਹੀਂ ਆਉਂਦੀ ਕਿ ਅਸੀਂ ਕਿ ਗੁਰੂ ਦੀ ਪੱਤ ਢੱਕਣੀ ਹੈ ਕਿ ਗੁਰੂ ਨੇ ਸਾਡੀ ਪੱਤ ਢੱਕਣੀ ਹੈ। ਸੋ ਮੈਂ ਸੰਗਤ ਜੀ ਸਾਰਿਆਂ ਲਈ ਨਹੀਂ ਕਹਿ ਰਹੀ, ਪਰ ਜੋ ਮੈਂ ਸੁਣਿਆ ਕਈ ਗੁਰਦੁਆਰਿਆਂ ਵਿੱਚ ਇਵੇਂ ਹੁੰਦਾ ਹੈ। ਜੋ ਮੈਂ ਸੁਣਿਆ, ਜੋ ਮੈਂ ਦੇਖ ਰਹੀ ਹਾਂ, ਉਹੀ ਮੈਂ ਅੱਜ ਗੱਲ ਕਰ ਰਹੀ, ਮੈਂ ਸਾਰਿਆਂ ਦੀ ਗੱਲ ਨਹੀਂ ਇੱਥੇ ਕਰ ਰਹੀ। ਬਾਣੀ ਦੀਆਂ ਇਹਨਾਂ ਤੁਕਾਂ ਵਿੱਚ ਰੁਮਾਲਾ ਸਾਹਿਬ ਨਾਲ ਕੋਈ ਸਰੋਕਾਰ ਹੀ ਨਹੀਂ ਹੈ। ਇਹਨਾਂ ਤੁਕਾਂ ਦਾ ਤਾਂ ਅਰਥ ਹੀ ਹੋਰ ਹੈ। ਬਿਨਾਂ ਸਮਝਿਆਂ ਬੁੱਝਿਆਂ ਫਿਰ ਗੁਰਮਤਿ ਵਿੱਚ ਇਹ ਕੀ ਹੋ ਰਿਹਾ ਹੈ। ਰੁਮਾਲਾ ਸਾਹਿਬ ਦੀ ਭੇਂਟ ਨੂੰ ਕੋਈ ਰੀਤ ਸਮਝ ਕੇ ਨਹੀਂ ਭੇਂਟ ਦੇਣੀ ਚਾਹੀਦੀ। ਇਸ ਦੀ ਥਾਂ 'ਤੇ ਹੋਰ ਕੋਈ ਲੋੜੀਂਦੀ ਵਸਤੂ ਵੀ ਭੇਂਟ ਗੁਰਦੁਆਰੇ ਸਾਹਿਬ ਵਾਸਤੇ ਦੇ ਦੇਣੀ ਚਾਹੀਦੀ ਹੈ ਜੀ, ਕਿਉਂਕਿ ਗੁਰੂ ਗੁਰਦੁਆਰਿਆਂ ਵਿੱਚ ਰੁਮਾਲਾ ਸਾਹਿਬ ਦੇ ਢੇਰ ਲੱਗ ਜਾਂਦੇ ਹਨ। ਉਹਨਾਂ ਪ੍ਰਬੰਧਕਾਂ ਨੂੰ ਵੀ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕੀ ਕੀਤਾ ਜਾਵੇ। ਲੋੜ ਮੁਤਾਬਕ ਹੀ ਭੇਟਾ ਦੇਣੀ ਚਾਹੀਦੀ ਹੈ, ਸਿਰਫ ਰੀਤਾਂ ਪੂਰੀਆਂ ਨਹੀਂ ਕਰਨੀਆਂ ਚਾਹੀਦੀਆਂ। ਇਹਦੇ ਨਾਲ ਤਾਂ ਬਿਹਤਰ ਹੈ ਕਿ ਅਸੀਂ ਆਪਣੇ ਗੁਰੂ ਵੱਲੋਂ ਸਮਝਾਈ ਗੱਲ ਮੰਨ ਕੇ ਬਾਣੀ ਦੀ ਵਿਚਾਰ ਕਰੀਏ ਅਤੇ ਪਰਮਾਤਮਾ ਨਾਲ ਸੱਚੀ ਪ੍ਰੀਤ ਪਾ ਕੇ ਉਸ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਇਸ ਨਾਲ ਹੀ ਸਰਬੱਤ ਦਾ ਭਲਾ ਹੋ ਸਕਦਾ ਹੈ। ਸਤਿਗੁਰ ਇਹਨਾਂ ਰੀਤਾਂ ਦਾ ਵਿਰੋਧ ਕਰਕੇ ਫਰਮਾਉਂਦੇ ਹਨ, ਰਾਜੇ ਧਰਮ ਕਰੇ ਪਰਥਾਏ। ਪਰਥਾਏ ਮਤਲਬ ਪੀੜ੍ਹੀ ਦਰ ਪੀੜ੍ਹੀ ਜਿਹੜੇ ਪ੍ਰਥਾ ਬਣੀ ਹੋਈ ਆ, ਰੀਤ ਬਣੀ ਹੋਈ ਆ। ਰਾਜੇ ਧਰਮ ਕਰੇ ਪਰਥਾਏ, ਆਸਾ ਬੰਧੇ ਦਾਨ ਕਰਾਏ। ਦਾਨ ਦਿੰਦੇ ਆ ਤਾਂ ਬਹੁਤ ਸਾਰੀਆਂ ਮਨ 'ਚ ਆਸਾ ਰੱਖ ਕੇ। ਰਾਮ ਨਾਮ ਬਿਨ ਮੁਕਤ ਨਾ ਹੋਈ, ਥਾਕੇ ਕਰਮ ਕਮਾਈ ਹੈ। ਕਰਮ ਧਰਮ ਕਰ ਮੁਕਤ ਮੰਗਾਹੀ, ਕਰਮ ਧਰਮ ਕਰ ਮੁਕਤ ਮੰਗਾਹੀ, ਮੁਕਤ ਪਦਾਰਥ ਸ਼ਬਦ ਸਲਾਹੀ। ਬਿਨ ਗੁਰ ਸ਼ਬਦੇ ਮੁਕਤ ਨਾ ਹੋਈ, ਪਰਪੰਚ ਕਰ ਭਰਮਾਈ ਹੈ। ਸੋ ਜਿਵੇਂ ਸੰਗਤ ਜੀ ਮੂਰਤੀ ਪੂਜਾ ਕਰਨ ਵਾਲੇ ਥਾਲ ਵਿੱਚ ਦੀਵਾ ਅਤੇ ਹੋਰ ਸਮਾਨ ਰੱਖ ਕੇ ਮੂਰਤੀਆਂ ਦੀ ਆਰਤੀ ਕਰਦੇ ਹਨ, ਪਰ ਗੁਰਮਤਿ ਵਿੱਚ ਇਹ ਸਭ ਪ੍ਰਵਾਨ ਨਹੀਂ ਹੈ ਜੀ, ਕਿਉਂਕਿ ਮਨੁੱਖ ਨੂੰ ਗੁਰਬਾਣੀ ਰਾਹੀਂ ਸਮਝਾਇਆ ਗਿਆ ਹੈ ਕਿ ਅਸਲ 'ਚ ਪਰਮਾਤਮਾ ਦੀ ਆਰਤੀ ਤਾਂ ਖੁਦ ਬਖੁਦ ਕੁਦਰਤ ਵੱਲੋਂ ਹੋ ਰਹੀ ਹੈ।
ਇਹ ਸਭ ਤਾਂ ਫਾਲਤੂ ਦੇ ਕਰਮ ਕਾਂਡ ਅਖਵਾਉਂਦੇ ਹਨ, ਫਿਰ ਅਸੀਂ ਦਿਖਾਵੇ ਵਾਲੀ ਆਰਤੀ ਕਿਵੇਂ ਕਰ ਸਕਦੇ ਹਾਂ? ਆਮ ਵੇਖਣ 'ਚ ਆਉਂਦਾ ਹੈ ਕਿ ਕਈ ਥਾਵਾਂ ਉੱਤੇ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਸਾਰੇ ਮਿਲ ਕੇ ਆਰਤੀ ਦੇ ਪਾਠ ਦਾ ਗਾਇਨ ਕਰਦੇ ਹਨ ਅਤੇ ਨਾਲ ਦੀ ਨਾਲ ਗੁਰੂ ਗ੍ਰੰਥ ਸਾਹਿਬ ਦੀ ਆਰਤੀ ਹੱਥ ਵਿੱਚ ਵੱਡੀ ਜੋਤ ਲੈ ਕੇ ਕਰਦੇ ਹਨ ਅਤੇ ਉੱਪਰ ਫੁੱਲ ਪੱਤੀਆਂ ਸੁੱਟੀਆਂ ਜਾਂਦੀਆਂ ਹਨ। ਇੱਕ ਪਾਸੇ ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਉਠਾਰਾ ਸਗਲ ਜੁਠਾਰੇ ਗੁਰਬਾਣੀ ਦਾ ਪਾਠ ਪੜ੍ਹ ਰਹੇ ਹਨ, ਦੂਜੇ ਪਾਸੇ ਬਾਣੀ ਦਾ ਅਮਲ ਕਰਨ ਦੀ ਬਜਾਏ ਉਸ ਦੇ ਉਲਟ ਚੱਲੀ ਜਾ ਰਹੇ ਹਨ। ਪਤਾ ਨਹੀਂ ਗੁਰੂ ਗੁਰਦੁ ਗੁਰਦੁਆਰਿਆਂ ਵਿੱਚ ਇਹ ਬੇਲੋੜੀਆਂ ਰੀਤਾਂ ਕਦੋਂ ਬੰਦ ਹੋਣਗੀਆਂ, ਕਦੋਂ ਮਨੁੱਖ ਨੂੰ ਇਹ ਸਮਝ ਆਏਗੀ ਕਿ ਇਹ ਕੋਈ ਪੱਥਰ ਦੀ ਮੂਰਤੀ ਨਹੀਂ ਹੈ ਜਿਸ ਦੀ ਤੁਸੀਂ ਪੂਜਾ ਆਰਤੀ ਕਰ ਰਹੇ ਹੋ, ਇਹ ਤਾਂ ਸ਼ਬਦ ਗੁਰੂ ਹੈ ਜਿਸ ਦੀ ਕਮਾਈ ਅਸੀਂ ਆਪਣੇ ਮਨ ਦੁਆਰਾ ਕਰਨੀ ਹੈ। ਇਹੀ ਉਸ ਅਕਾਲ ਪੁਰਖ ਨਾਲ ਸੱਚੀ ਪ੍ਰੀਤ ਹੈ। ਗੁਰੂ ਦੀ ਬਾਣੀ ਆਖ ਰਹੀ ਹੈ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੇ। ਗੁਰੂ ਨਾਨਕ ਦੇਵ ਜੀ ਇਹ ਸਭ ਫਰਮਾ ਰਹੇ ਹਨ ਰਾਗ ਵਡਹੰਸ ਵਿੱਚ। ਸੋ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਲੋਕ ਬੇਲੋੜੀਆਂ ਇਹਨਾਂ ਰੀਤੀ ਰਿਵਾਜਾਂ ਦੇ ਸ਼ਿਕਾਰ ਸਨ, ਕਿਉਂਕਿ ਵੇਦ ਸ਼ਾਸਤਰਾਂ ਨੂੰ ਪੜ੍ਹ ਕੇ ਲੋਕਾਂ ਨੂੰ ਸਮਝਾਉਣ ਵਾਲੇ ਆਗੂ ਪਾਪ ਪੁੰਨ ਬਾਰੇ ਤਾਂ ਦੱਸਦੇ ਸਨ, ਪਰੰਤੂ ਅਕਾਲ ਪੁਰਖ ਦੇ ਸੱਚੇ ਘਰ ਦੀ ਸੋਝੀ ਨਹੀਂ ਸੀ। ਗੁਰੂ ਸਾਹਿਬ ਨੇ ਮਨੁੱਖ ਨੂੰ ਸਮਝਾਇਆ ਕਿ ਤੀਰਥਾਂ ਦੇ ਇਸ਼ਨਾਨ, ਮੂਰਤੀਆਂ ਦੀ ਪੂਜਾ, ਮੜ੍ਹੀ ਮਸਾਣਾ ਦੀ ਪੂਜਾ ਕਰਨੀ, ਇਹ ਸਭ ਫੋਕਟ ਕਰਮ ਹਨ। ਧਰਮ ਦੇ ਰਸਤੇ ਉੱਤੇ ਚੱਲਣ ਲਈ ਇਹਨਾਂ ਰੀਤਾਂ ਲਈ ਕੋਈ ਜਗ੍ਹਾ ਨਹੀਂ। ਪਰਮਾਤਮਾ ਦੀ ਪ੍ਰੀਤ ਇੱਕ ਨਿਰੋਲ ਰੂਹਾਨੀਅਤ ਦਾ ਮਾਰਗ ਹੈ। ਪਰਮਾਤਮਾ ਸਭ ਲਈ ਇੱਕੋ ਹੈ। ਮਨੁੱਖ ਦਾ ਅਸਲ ਧਰਮ ਪਰਮਾਤਮਾ ਦਾ ਨਾਮ ਜਪਣਾ ਤੇ ਸ਼ੁਭ ਕਰਮ ਕਰਨੇ ਹਨ। ਇਸ ਸੋਝੀ ਨਾਲ ਚੱਲਿਆ ਮਨੁੱਖ ਆਪਣੀ ਮੰਜ਼ਿਲ ਪਾ ਲੈਂਦਾ ਹੈ। ਗੁਰੂ ਦੀ ਸਿੱਖਿਆ ਨਾਲ ਉਸ ਨੂੰ ਆਪਣੇ ਅੰਦਰੋਂ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਵਾਹਿਗੁਰੂ ਉਸਦੇ ਅੰਗ ਸੰਗ ਹੈ, ਨੇੜੇ ਹੈ, ਉਹਦੇ ਆਪਣੇ ਆਪ ਤੋਂ ਵੀ ਨੇੜੇ, ਦੂਰ ਨਹੀਂ। ਇਹੀ ਹੈ ਪਰਮਾਤਮਾ ਨਾਲ ਸੱਚੀ ਪ੍ਰੀਤ। ਪੰਜਵੇਂ ਪਾਤਸ਼ਾਹ ਰਾਗ ਬਿਲਾਵਲ ਵਿੱਚ ਫਰਮਾਉਂਦੇ ਹਨ, ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ ਕਹੁ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਤਾ ਕਾ ਮਨ ਲਾਗ। ਸੋ ਗੁਰਮੁਖ ਪਿਆਰਿਓ, ਸਾਡੇ ਕੋਲ ਗੁਰੂ ਗੁਰੂ ਸਾਹਿਬਾਨਾਂ ਦੀ ਬਾਣੀ ਦਾ ਅਣਮੁੱਲਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਦੇ ਰੂਪ ਵਿੱਚ ਮੌਜੂਦ ਹੈ, ਜਿਸ ਦੀ ਸਿੱਖਿਆ ਰਾਹੀਂ ਅਸੀਂ ਆਪਣੇ ਜੀਵਨ ਨੂੰ ਇਸ ਮਾਇਆ ਨਗਰੀ ਦੇ ਭਰਮ ਭੁਲੇਖਿਆਂ ਤੇ ਇਹਨਾਂ ਬਾਹਰ ਮੁਖੀ ਧਾਰਮਿਕ ਕਰਮ ਕਾਂਡਾਂ ਤੋਂ ਪਰੇ ਕਰਕੇ ਪਰਮਾਤਮਾ ਦੇ ਸੱਚੇ ਨਾਮ ਨਾਲ ਜੁੜ ਸਕਦੇ ਹਾਂ। ਪਰ ਅੱਜ ਅਸੀਂ ਇੱਕੀਵੀਂ ਸਦੀ ਦੇ ਅੰਦਰ ਵੀ ਰੂੜੀਵਾਦੀ ਧਾਰਮਿਕ ਫੋਕੀਆਂ ਪਰੰਪਰਾਵਾਂ ਨੂੰ ਤਰਕ ਦੇ ਆਧਾਰ 'ਤੇ ਛੱਡਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਕਈ ਵਾਰੀ ਸਭ ਕੁਝ ਦੇਖਦਿਆਂ ਸਮਝਦਿਆਂ ਹੋਏ ਵੀ ਅੰਨ੍ਹੇ ਤੇ ਬੋਲੇ ਹੋ ਜਾਂਦੇ ਹਨ ਕਿ ਕਿਸੇ ਨੂੰ ਕੁਝ ਕਹਿਣ ਜਾਂ ਆਪ ਕਰਨ ਦੀ ਹਿੰਮਤ ਨਹੀਂ ਜੁਟਾਉਂਦੇ। ਪੀੜ੍ਹੀ ਦਰ ਪੀੜ੍ਹੀ ਉਵੇਂ ਹੀ ਚੱਲੀ ਜਾਂਦਾ ਹੈ। ਮਨੁੱਖ ਦਾ ਆਪਣਾ ਜ਼ਿੰਦਗੀ ਜਿਊਣ ਦਾ ਢੰਗ ਤਾਂ ਉੱਚ ਪੱਧਰਾ ਹੋ ਗਿਆ, ਬਹੁਤ ਸਹੂਲਤਾਂ ਉਸਨੇ ਆਪਣੀ ਜ਼ਿੰਦਗੀ ਵਿੱਚ ਪ੍ਰਾਪਤ ਕਰ ਲਈਆਂ, ਪਰ ਅੰਦਰ ਦੀ ਸੋਝੀ ਅਜੇ ਵੀ ਨਹੀਂ ਆਈ। ਅੱਜ ਵੀ ਜ਼ਿਆਦਾਤਰ ਲੋਕ ਧਾਰਮਿਕ ਪਖੰਡ ਪਖੰਡੀ ਲੋਭੀਆਂ ਦੇ ਹੱਥੋਂ ਗੁੰਮਰਾਹ ਹੋ ਰਹੇ ਹਨ ਅਤੇ ਆਪਣੇ ਆਪ ਨੂੰ ਲੁਟਾ ਰਹੇ ਹਨ। ਅੱਜ ਵੀ ਗੁਰੂ ਦੀ ਸਿੱਖਿਆ ਦਾ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਅਸੀਂ ਖੂਹ ਦੇ ਡੱਡੂ ਬਣ ਕੇ ਖੂਹ ਵਿੱਚ ਹੀ ਛਾਲਾਂ ਮਾਰੀ ਜਾ ਰਹੇ ਹਾਂ। ਸਾਨੂੰ ਸਾਹਮਣੇ ਅੰਮ੍ਰਿਤ ਜਲ ਦਾ ਸਰੋਵਰ ਨਜ਼ਰ ਨਹੀਂ ਆ ਰਿਹਾ। ਫੋਕੇਪਣ ਦੇ ਧਾਰਮਿਕ ਕਰਮ ਜਿਨ੍ਹਾਂ ਨੂੰ ਕਰਨ ਨਾਲ ਪਰਮਾਤਮਾ ਭੁੱਲ ਜਾਵੇ, ਉਹ ਸਾਰੀਆਂ ਬੇਲੋੜੀਆਂ ਰੀਤਾਂ ਮਾਇਆ ਹਨ। ਇਸ ਮਾਇਆ ਦੇ ਜਾਲ ਨੂੰ ਤੋੜ ਕੇ ਹੀ ਅਸੀਂ ਪਰਮਾਤਮਾ ਨਾਲ ਸੱਚੀ ਪ੍ਰੀਤ ਦੀ ਗੰਢ ਪਾ ਸਕਦੇ ਹਾਂ ਜੀ। ਸਤਿਗੁਰਾਂ ਪੰਜਵੇਂ ਪਾਤਸ਼ਾਹ ਸਮਝਾਉਂਦੇ ਹਨ, ਪੁਰਖ ਪੂਰਨ ਸੁਖੈ ਦਾਤਾ, ਪੁਰਖ ਪੂਰਨ ਸੁਖੈ ਦਾਤਾ ਸੰਗ ਬਸਤੋ ਨੀਤ, ਮਰੇ ਨਾ ਆਵੇ ਨਾ ਜਾਏ ਬਿਨਸੇ ਵਿਆਪਤ ਉਸਨ ਨ ਸੀਤ। ਮਰੇ ਨਾ ਆਵੇ ਨਾ ਜਾਏ ਬਿਨਸੇ ਵਿਆਪਤ ਉਸਨ ਨ ਸੀਤ। ਮੇਰੇ ਮਨ ਰਾਮ ਸਿਉ ਕਰ ਪ੍ਰੀਤ, ਚੇਤ ਮਨ ਮੈਂ ਹਰ ਹਰ ਨਿਧਾਨਾ ਇਹ ਨਿਰਮਲ ਰੀਤ। ਸੋ ਸੰਗਤ ਜੀ, ਜਦੋਂ ਅਸੀਂ ਨਿਤਨੇਮ ਬਾਣੀ ਪੜ੍ਹਦੇ ਹਾਂ ਤਾਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪ ਰਹੇ ਹਾਂ। ਜੇ ਅਸੀਂ ਉਹ ਜਪ ਤੇ ਅਰਦਾਸ ਪਰਮਾਤਮਾ ਦੀ ਹਜ਼ੂਰੀ ਵਿੱਚ ਕਰੀਏ, ਭਾਵ ਅਸੀਂ ਇਹ ਮਹਿਸੂਸ ਕਰੀਏ ਕਿ ਵਾਹਿਗੁਰੂ ਸਾਡੇ ਅੰਗ ਸੰਗ ਹੈ ਅਤੇ ਸਾਡੀ ਕੀਰਤੀ ਸੁਣ ਰਿਹਾ ਹੈ। ਮਤਲਬ ਕਿ ਅਸੀਂ ਬੈਠ ਕੇ ਸਾਹਮਣੇ ਇੱਦਾਂ ਕ ਪਾਠ ਕਰੀਏ, ਇੱਦਾਂ ਅਸੀਂ ਆਪਣੇ ਸਿਮਰਨ ਕਰੀਏ ਜਿਵੇਂ ਅਸੀਂ ਪਰਮਾਤਮਾ ਨਾਲ ਹੀ ਸਾਹਮਣੇ ਗੱਲਾਂ ਕਰ ਰਹੇ ਹਾਂ। ਇਹਦੇ ਨਾਲ ਸਾਡੀ ਮਨੋਬਿਰਤੀ ਦੀ ਹਾਜ਼ਰੀ ਵੀ ਲੱਗ ਜਾਏਗੀ। ਇਹੀ ਸਾਡੀ ਪਰਮਾਤਮਾ ਨਾਲ ਸੱਚੀ ਪ੍ਰੀਤ ਹੈ ਅਤੇ ਪਰਮਾਰਥ ਵੱਲ ਜਾਣ ਦਾ ਪਹਿਲਾ ਕਦਮ ਹੈ। ਪਰੰਤੂ ਜੇ ਬਾਣੀ ਦਾ ਜਾਪ ਕਰਦੇ ਸਮੇਂ ਸਾਡਾ ਮਨ ਉਡਾਰੀਆਂ ਹੋਰ ਹੀ ਪਾਸੇ ਲਾ ਰਿਹਾ ਹੋਵੇ ਤਾਂ ਉਸ ਕਰਮ ਵਿੱਚ ਸਾਡਾ ਮਨ ਹਾਜ਼ਰ ਨਹੀਂ, ਤਾਂ ਸਮਝੋ ਅਸੀਂ ਆਪਣੇ ਆਪ ਨੂੰ ਸਿਰਫ ਧੋਖਾ ਹੀ ਦੇ ਰਹੇ ਹਾਂ। ਫਿਰ ਤਾਂ ਅਸੀਂ ਭਟਕਣ 'ਚ ਫਸ ਗਏ। ਸਾਡਾ ਜੀਵਨ ਰੂਪੀ ਬੇੜਾ ਭਵਜਲ ਵਿੱਚ ਗੋਤੇ ਖਾਂਦਾ ਰਹੇਗਾ। ਆਪਣੀ ਤਸੱਲੀ ਵਾਸਤੇ ਅਸੀਂ ਸਿਰਫ ਇੱਕ ਧਾਰਮਿਕ ਰੀਤ ਹੀ ਨਿਭਾ ਰਹੇ ਹਾਂ। ਜਦੋਂ ਤੱਕ ਮਨ ਟਿਕਾਅ ਵਿੱਚ ਨਹੀਂ ਆਉਂਦਾ, ਸਰੀਰ ਦੀਆਂ ਧਾਰਮਿਕ ਕਮਾਈਆਂ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ ਜੀ।
ਧਾਰਮਿਕ ਦੁਨੀਆ ਵਿੱਚ ਦਿਖਾਵੇ ਵਾਲੀ ਰਹਿਣੀ ਬਣਾ ਕੇ ਉੱਘਾ ਹੋਣਾ, ਮਤਲਬ ਕਿ ਪਹਿਰਾਵਾ ਉੱਦਾਂ ਦਾ ਪਾਉਣਾ, ਸਿਰਫ ਪਹਿਰਾਵਾ ਲੋਕ ਦਿਖਾਵੇ ਵਾਸਤੇ, ਇਹ ਸਭ ਝੂਠ ਫਰੇਬ ਦੇ ਕਰਮ ਹਨ। ਛੁਟਕਾਰਾ ਤਾਂ ਕੇਵਲ ਪਰਮਾਤਮਾ ਦੀ ਪ੍ਰੇਮਾ ਭਗਤੀ ਨਾਲ ਪ੍ਰੀਤ ਪਾ ਕੇ ਹੋਣਾ ਜੀ। ਸੂਖਸ਼ਮ ਸਰੀਰ ਦੇ ਅੱਗੇ ਜਾਣ ਲਈ ਉਸ ਕੋਲ ਸੰਚਿਤ ਨਾਮ ਦਾ ਧਨ ਨਹੀਂ ਹੋਵੇਗਾ, ਕਿਉਂਕਿ ਮਨ ਨੇ ਤਾਂ ਪਰਮਾਤਮਾ ਨਾਲ ਪ੍ਰੀਤ ਦੀ ਗੰਢ ਪਾਈ ਹੀ ਨਹੀਂ। ਗੁਰੂ ਅਰਜਨ ਦੇਵ ਜੀ ਮਨਮੁਖ ਨੂੰ ਸਮਝਾਉਂਦੇ ਹਨ, ਰਹਿਤ ਅਵਰ ਕੁਛ ਅਵਰ ਕਮਾਵਤ, ਰਹਿਤ ਅਵਰ ਕੁਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਸੋ ਪਰਮਾਤਮਾ ਸਾਰਾ ਕੁਛ ਜਾਣਦਾ ਹੈ ਜੋ ਸਾਡੇ ਅੰਦਰ ਤੇ ਬਾਹਰ ਆ। ਸੋ ਅਸੀਂ ਉਸ ਤੋਂ ਕੋਈ ਓਹਲਾ ਨਹੀਂ ਰੱਖ ਸਕਦੇ। ਸੋ ਇੱਕ ਸੰਗਤ ਜੀ, ਮੈਂ ਗੱਲ ਕਹਿਣੀ ਸੀ, ਮੈਨੂੰ ਕਹਿਣੀ ਤਾਂ ਨਹੀਂ ਚਾਹੀਦੀ ਪਰ ਮਨ ਕਰਦਾ ਕਹਿਣ ਨੂੰ, ਕਿ ਸਾਡੇ ਪਿੰਡਾਂ ਦੇ ਬਹੁਤੇ ਗੁਰਦੁਆਰਿਆਂ ਵਿੱਚ ਆਮ ਦੇਖਣ 'ਚ ਆਉਂਦਾ ਕਿ ਜਿੱਥੇ ਹਰ ਰੋਜ਼ ਸਿਰਫ ਰਸਮੀ ਨਿਤਨੇਮ ਕੀਤਾ ਜਾਂਦਾ ਹੈ। ਪਾਠ ਉਪਰੰਤ ਅਰਦਾਸ ਹੁੰਦੀ ਹੈ ਅਤੇ ਪ੍ਰਸਾਦ ਲੈ ਕੇ ਸਾਰੇ ਆਪਣੇ ਆਪਣੇ ਘਰਾਂ ਨੂੰ ਪਰਤ ਜਾਂਦੇ ਹਨ। ਗੁਰਪ੍ਰਸਾਦ ਦੀ ਉੱਥੇ ਪ੍ਰਾਪਤੀ ਕਿਵੇਂ ਹੋ ਸਕਦੀ ਹੈ ਜਿੱਥੇ ਸਿਰਫ ਬਾਣੀ ਪੜ੍ਹੀ ਜਾਂਦੀ ਹੈ, ਗੁਰ ਸ਼ਬਦ ਦੀ ਵਿਚਾਰ ਨਹੀਂ ਹੁੰਦੀ। ਗੁਰੂ ਦੀ ਬਾਣੀ ਤਾਂ ਲੋਕ ਘਰ ਬੈਠ ਕੇ ਵੀ ਪੜ੍ਹ ਸਕਦੇ ਹਨ, ਪਰ ਉਸਦੇ ਅਰਥ ਤਾਂ ਪਾਠੀ ਸਿੰਘ ਨੂੰ ਹੀ ਸਮਝਾਉਣੇ ਚਾਹੀਦੇ ਹਨ, ਕਿਉਂਕਿ ਗੁਰਬਾਣੀ ਇੱਕ ਜੀਵਨ ਜਾਂਚ ਦੇ ਨਾਲ ਨਾਲ ਰੂਹਾਨੀਅਤ ਦਾ ਗਿਆਨ ਹੈ, ਬ੍ਰਹਮ ਦਾ ਵਿਚਾਰ ਹੈ। ਇਸ ਸਭ ਕਾਸੇ ਦੀ ਸੋਝੀ ਦੇਣ ਵਾਲੇ ਵੀ ਜ਼ਰੂਰ ਹੋਣੇ ਚਾਹੀਦੇ ਹਨ। ਭਾਵੇਂ ਕਿ ਗੁਰੂ ਸਾਹਿਬਾਂ ਨੇ ਸਾਨੂੰ ਸਮਝਾਉਣ ਲਈ ਆਪਣੀ ਬਾਣੀ ਵਿੱਚ ਸੰਸਾਰ ਦੀਆਂ ਉਦਾਹਰਣਾਂ ਦੇ ਕੇ ਹੀ ਸਮਝਾਇਆ ਹੈ, ਪਰ ਉਸਦੇ ਅੰਤਰੀਵ ਭਾਵ ਵਿੱਚ ਬਹੁਤ ਗੁੱਝੇ ਭੇਦ ਹੁੰਦੇ ਹਨ। ਸੋ ਗੁਰਦੁਆਰੇ ਅੰਦਰ ਗੁਰੂ ਦੀ ਸੇਵਾ ਕਰਨ ਵਾਲੇ ਗ੍ਰੰਥੀ ਸਿੰਘ ਨੂੰ ਦੀ ਇਹੀ ਸੇਵਾ ਪ੍ਰਵਾਨ ਹੈ ਕਿ ਉਹ ਗੁਰੂ ਦੀ ਸ਼ਰਨ ਵਿੱਚ ਆਏ ਸ਼ਰਧਾਵਾਨ ਸੰਗਤ ਨੂੰ ਗੁਰਮਤਿ ਦਾ ਸਹੀ ਮਾਰਗ ਸਮਝਾ ਕੇ ਉਹਨਾਂ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਨ ਦੀ ਕੋਸ਼ਿਸ਼ ਕਰੇ, ਜਿਸ ਨਾਲ ਉਹ ਗੁਰਸਿੱਖ ਦਾ ਆਪਣਾ ਜਨਮ ਵੀ ਸਫਲ ਹੋਏਗਾ ਅਤੇ ਬਾਕੀ ਮਨੁੱਖਤਾ ਨੂੰ ਵੀ ਆਤਮਿਕ ਮਾਰਗ ਦੀ ਸੇਧ ਮਿਲਣ ਨਾਲ ਪਰਮਾਤਮਾ ਨਾਲ ਸੱਚੀ ਪ੍ਰੀਤ ਪੈ ਸਕਦੀ ਹੈ। ਗੁਰੂ ਅਮਰਦਾਸ ਜੀ ਮਨੁੱਖ ਨੂੰ ਸੱਚੇ ਗੁਰਮੁਖ ਬਣਨ ਦੀ ਪ੍ਰੇਰਨਾ ਇਵੇਂ ਦਿੰਦੇ ਹਨ ਰਾਗ ਬਿਹਾਗੜਾ ਅੰਦਰ, ਮਨ ਪ੍ਰਤੀਤ ਨਾ ਆਈਆਂ, ਮਨ ਪ੍ਰਤੀਤ ਨਾ ਆਈਆਂ, ਸਹਿਜ ਨਾ ਲੱਗੋ ਭਾਉ, ਸਬਦੇ ਸਾਧ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ। ਪਰ ਸੰਗਤ ਜੀ, ਜਿੱਥੇ ਸਾਰੇ ਸਰੀਰਕ ਧਰਮ ਕਰਮ ਚੱਲ ਰਹੇ ਹਨ, ਉੱਥੇ ਪਰਮਾਤਮਾ ਦੇ ਸੱਚੇ ਭਗਤ ਵੀ ਬਹੁਤ ਹਨ, ਇਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਪਰਮਾਤਮਾ ਦੀ ਬਖਸ਼ਿਸ਼ ਨਾਲ ਉਹਨਾਂ ਦੇ ਭਾਗ ਜਾਗੇ ਹੋਏ ਹਨ ਅਤੇ ਉਹ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਹਨ। ਸਤਿਗੁਰੂ ਨਾਨਕ ਜੀ ਦੇ ਮੁੱਖ ਵਾਕ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ ਦੇ ਅਨੁਸਾਰ ਇਸ ਮਾਇਆ ਦੇ ਮਾਇਆਵੀ ਸੰਸਾਰ 'ਚ ਅਜਿਹੇ ਵੀ ਜਗਿਆਸੂ ਜਨ ਹਨ ਜੋ ਦਿਨ ਰਾਤ ਗੁਰਬਾਣੀ ਦੀ ਵਿਚਾਰ ਕਰਨ ਵਿੱਚ ਲੱਗੇ ਹੋਏ ਹਨ। ਜਦੋਂ ਬਾਣੀ ਦੀ ਵਿਚਾਰ ਨਾਲ ਬੁੱਧੀ ਵਿਵੇਕ ਹੋ ਜਾਂਦੀ ਹੈ ਤਾਂ ਫਿਰ ਸੱਚ ਝੂਠ ਦਾ ਨਿਸਤਾਰਾ ਸੌਖਿਆਂ ਹੀ ਹੋ ਜਾਂਦਾ ਹੈ। ਫਿਰ ਉਹ ਜਗਿਆਸੂ ਫੋਕੀਆਂ ਧਾਰਮਿਕ ਰੀਤਾਂ ਰਸਮਾਂ ਨੂੰ ਛੱਡ ਕੇ ਸੱਚੇ ਨਾਮ ਨੂੰ ਆਪਣੇ ਜੀਵਨ ਵਿੱਚ ਅਖਤਿਆਰ ਕਰ ਲੈਂਦਾ ਹੈ ਜੀ। ਫਿਰ ਉਹ ਪਰਮਾਰਥ ਦੇ ਰਸਤੇ 'ਤੇ ਚੱਲਣਾ ਸ਼ੁਰੂ ਹੋ ਜਾਂਦਾ ਹੈ। ਕੋਈ ਵੀ ਕਰਮ ਜੋ ਸਾਨੂੰ ਸੱਚ ਦੇ ਮਾਰਗ ਤੋਂ ਦੂਰ ਕਰਦਾ ਹੈ, ਉਹ ਭਰਮ ਹੈ, ਛਲਾਵਾ ਹੈ। ਇਸ ਮਾਇਆ ਨਗਰੀ ਦੇ ਭਰਮ ਭੁਲੇਖਿਆਂ ਨੂੰ ਆਤਮ ਵਿਛਾਣੀ ਬੁੱਧੀ ਦੁਆਰਾ ਦੂਰ ਕਰਕੇ ਹੀ ਅਸੀਂ ਆਪਣੇ ਜੀਵਨ 'ਤੇ ਅਨਮੋਲ ਸਵਾਸਾਂ ਨੂੰ ਸਾਰਥਕ ਵਾਲੇ ਪਾਸੇ ਲਗਾ ਸਕਦੇ ਹਾਂ ਜੀ। ਪਰਮਾਤਮਾ ਨਾਲ ਸੱਚੀ ਪ੍ਰੀਤ ਦੀ ਗੰਢ ਪਾ ਸਕਦੇ ਹਾਂ। ਸੋ ਪੰਜਵੇਂ ਪਾਤਸ਼ਾਹ ਰਾਗ ਬਿਲਾਵਲ ਅੰਦਰ ਫਰਮਾ ਰਹੇ ਹਨ, ਮਨ ਡੋਰ ਪ੍ਰੇਮ ਪ੍ਰੀਤ, ਮਨ ਡੋਰ ਪ੍ਰੇਮ ਪ੍ਰੀਤ, ਇਹ ਸੰਤ ਨਿਰਮਲ ਰੀਤ, ਤਜ ਗਏ ਪਾਪ ਵਿਕਾਰ, ਹਰ ਮਿਲੇ ਪ੍ਰਭ ਨਿਰੰਕਾਰ। ਪ੍ਰਭ ਪੇਖੀਐ ਬਿਸਮਾਦ, ਪ੍ਰਗ ਪ੍ਰਭ ਪੇਖੀਐ ਬਿਸਮਾਦ, ਚਖ ਅਨੰਦ ਪੂਰਨ ਸਾਧ, ਨਹਿ ਡੋਲੀਏ ਇਤ ਊਤ, ਪ੍ਰਭ ਵਸੇ ਹਰ ਹਰ ਚੀਤ। ਸੋ ਸੰਗਤ ਜੀ, ਜੇ ਮੇਰੇ ਵਿਚਾਰਾਂ ਦੇ ਨਾਲ ਕਿਸੇ ਨੂੰ ਮਨ ਨੂੰ ਠੇਸ ਪਹੁੰਚੇ ਤਾਂ ਮੈਨੂੰ ਨਿਗੂਣੀ ਨੂੰ ਮਾਫ ਕਰ ਦੇਣਾ ਜੀ। ਪਰ ਮੈਂ ਇਹ ਸਭ ਕੁਝ ਉਹੀ ਕਿਹਾ ਜੋ ਮੈਂ ਆਪਣੇ ਅੱਖਾਂ ਦੇ ਨਾਲ ਧਾਰਮਿਕ ਸਥਾਨਾਂ 'ਤੇ ਹੁੰਦਾ ਦੇਖਿਆ। ਸ਼ਾਇਦ ਆਉਣ ਵਾਲੇ ਸਮੇਂ ਵਿੱਚ ਮੈਂ ਚੁੱਪ ਵੀ ਨਾ ਰਹਿ ਸਕਾਂ, ਕਿਉਂਕਿ ਰੀਤੀ ਰਿਵਾਜ ਅਤੇ ਸੱਚੀ ਪ੍ਰੀਤ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਜੀ। ਭੁੱਲ ਚੁੱਕ ਲਈ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।